ਸਰਮਿਕ ਖਬਰ ਪੜੀ ਕਿ ਤਲਵੰਡੀ ਸਾਬੋ ਦੇ ਵਿੱਚ ਇੱਕ ਔਰਤ ਨੇ ਇੱਕ ਤਾੰਤਰੀਕਾ ਦੇ ਪਿੱਛੇ ਲੱਗ ਕੇ ਆਪਣੇ ਹੀ ਘਰਵਾਲੇ ਨੂੰ ਮਾਰ ਕੇ ਆਪਣਾ ਘਰ ਉਜਾੜ ਦਿੱਤਾ ਇਹ ਪੂਰੀ ਖਬਰ ਕੀ ਹੈ ਸਰ ਜੀ ਬਹੁਤ ਗੰਭੀਰ ਮਸਲਾ ਹੈ ਖਬਰ ਜਿਹੜੀ ਹੈ ਇਹ ਹੋਸ਼ ਉਡਾ ਦੇਣ ਵਾਲੀ ਖਬਰ ਹੈ ਔਰ ਇੱਕ ਤਰੀਕੇ ਦੀ ਖਤਰੇ ਦੀ ਘੰਟੀ ਵੱਜੀ ਹੈ ਦੇਖੋ ਦੋ ਔਰਤਾਂ ਨੇ ਔਰ ਹੁਣ ਖਬਰ ਹੋਰ ਵੀ ਬੜੀ ਡੂੰਗੀ ਨਿਕਲ ਕੇ ਆ ਰਹੀ ਹੈ ਕਿ ਜਿਹੜੀਆਂ ਦੋ ਔਰਤਾਂ ਨੇ ਤਾਂ ਆਪਸ ਵਿੱਚ ਵੀ ਸੰਬੰਧ ਸੀ ਇਹ ਨਹੀਂ ਕਿ ਇਕੱਲਾ ਸੇਲੀਆਂ ਸੀ ਆਪਸ ਵਿੱਚ ਇਹਨਾਂ ਦਾ ਸਰੀਰਕ ਸੰਬੰਧ ਵੀ ਸੀ ਇੱਕ ਲੇਡੀ ਦਾ ਨਾਮ ਸੁਖਬੀਰ ਕੌਰ ਦੱਸਿਆ ਜਾ ਰਿਹਾ ਦੂਜੇ ਦਾ ਨਾਮ ਗੁਰਪ੍ਰੀਤ ਜਿਹੜੀ ਗੁਰਪ੍ਰੀਤ ਹੈ ਉਹ ਤਾੰਤ੍ਰਿਕ ਵੀ ਹੈ ਇਹ ਦੱਸਿਆ ਜਾ ਰਿਹਾ ਔਰ ਸੁਖਬੀਰ ਨੇ ਗੁਰਪ੍ਰੀਤ ਨਾਲ ਰਲ ਕੇ ਆਪਣੇ ਪਤੀ ਦਾ ਜਿਹੜਾ ਕਤਲ ਕਰ ਦਿੱਤਾ ਤੇ ਉਸ ਦੱਸਿਆ ਜਾ ਰਿਹਾ ਕਿ ਜਿਹੜੀ ਤਾੰਤ੍ਰਿਕ ਸਹੇਲੀ ਹੈ ਉਹਦੇ ਘਰ ਦੇ ਬਾਹਰ 5 ਫੁੱਟ ਡੂੰਗੀ ਖੱਡ ਕੱਢ ਕੇ ਉਹਦੇ ਵਿੱਚ ਜਿਹੜਾ ਦਬ ਦਿੱਤਾ ਔਰ 18 ਤਰੀਕ ਤੋਂ ਸੁਖਬੀਰ ਕੌਰ ਦਾ ਜਿਹੜਾ ਹਸਬੈਂਡ ਉਹ ਗਾਇਬ ਸੀ ਪਰ ਸਰਮਜੀਤ ਦੇ ਨਾਲ ਸਵਾਲ ਬਹੁਤ ਖੜੇ ਹੁੰਦੇ ਆ ਸਵਾਲ ਇਹ ਹੈ ਕਿ ਜਿਹੜੀਆਂ ਮਾਨਸਿਕ ਬਿਮਾਰੀਆਂ ਆ ਅਣ ਗੋਲੀਆਂ ਰਹਿ ਜਾਂਦੀਆਂ ਇਹਦੇ ਕਰਕੇ ਅੰਧਵਿਸ਼ਵਾਸ ਹੁੰਦਾ ਔਰ ਇਸ ਅੰਧਵਿਸ਼ਵਾਸੀ ਦਾ ਅਨਪੜਤਾ ਦਾ ਫਾਇਦਾ ਜਿਹੜੇ ਆ ਇਹ ਤਾੰਤ੍ਰਿਕ ਲੋਕ ਲੈਂਦੇ ਆ ਔਰ ਇਹਦੇ ਵਿੱਚ ਮੈਂ ਜੇ ਸੱਚ ਬੋਲਾਂ ਸਪਸ਼ਟ ਬੋਲਾਂ ਤਾਂ ਕਿਸੇ ਹੱਦ ਤੱਕ ਮੀਡੀਆ ਵੀ ਬਹੁਤ ਜ਼ਿੰਮੇਵਾਰ ਹੈ ਕਿਉਂਕਿ ਤੁਸੀਂ ਕੋਈ ਵੀ ਚੈਨਲ ਚੱਕ ਕੇ ਦੇਖ ਲੋ ਇਸੇ ਕਰਕੇ ਅਸੀਂ ਆਪਣੇ ਪੀਵੀ 32 ਤੇ ਕਿ ਪਹਿਲੇ ਰੂਲ ਅਸੂਲ ਬਣਾਇਆ ਹੋਇਆ ਕਿ ਕਦੀ ਵੀ ਇਹੋ ਜੀ ਕੋਈ ਵੀ ਐਡਵਰਟਾਈਜ਼ਮੈਂਟ ਨਹੀਂ ਚੱਲੇਗੀ ਤੁਸੀਂ ਫੇਸਬੁੱਕ ਤੇ YouTube ਤੇ ਕੋਈ ਵੀ ਨਿਊਜ਼ ਚੈਨਲ ਖੋਲ ਕੇ ਦੇਖ ਲਓ ਕੋਈ ਵੀ ਪ੍ਰੋਮੋਸ਼ਨਲ ਚੈਨਲ ਖੋਲ ਕੇ ਦੇਖ ਲਓ ਥੱਲੇ ਐਡਵਰਟਾਈਜ਼ਮੈਂਟ ਤੰਤਰਿਕਾ ਦੀ ਚੱਲਦੀ ਹੁੰਦੀ ਆ ਕਿ ਤੁਹਾਡੀ ਲਾਟਰੀ ਲਵਾ ਦਾਂਗੇ ਤੁਹਾਨੂੰ ਤੁਹਾਡਾ ਘਵਾਚਿਆ ਪਿਆਰ ਵਾਪਸ ਲਿਆ ਦਾਂਗੇ ਪਰ ਇਹਦੇ ਵਿੱਚ ਪਤਾ ਨਹੀਂ ਕੀ ਕੀ ਸਾਜ਼ਿਸ਼ਾ ਕਰਕੇ ਬੰਦੇ ਦਿਮਾਗ ਦੇ ਨਾਲ ਖੇਡਿਆ ਜਾਂਦਾ ਔਰ ਇੱਥੇ ਮੈਂ ਇਹ ਵੀ ਸਮਝਣਾ ਚਾਹੁੰਦਾ ਇੱਕ ਗੱਲ ਕਿ ਜੇਕਰ ਕੋਈ ਜਿਸ ਤਰੀਕੇ ਨਾਲ ਵੀ ਰੱਬ ਨੇ ਪੜਾਇਆ ਹੁਣ ਮੰਨ ਲਓ ਜਿਹੜੀ ਸੁਖਵੀਰ ਆ ਹੋ ਸਕਦਾ ਉਹਦੇ ਅੰਦਰ ਹਾਰਮੋਨਲ ਚੇਂजेस ਹੋਣ ਉਹਨੂੰ ਜਿਸ ਤਰੀਕੇ ਦਾ ਬਣਾਇਆ ਗਿਆ ਉਹਨੂੰ ਅਕਸੈਪਟ ਕਰਨਾ ਚਾਹੀਦਾ ਕਿਉਂਕਿ ਦੋ ਲੜਕੀਆਂ ਨੇ ਆਪਸ ਵਿੱਚ ਸ਼ਰੀਰਕ ਸੰਬੰਧ ਵੀ ਬਣਾਏ ਆ ਜਿੱਤੇ ਕਰਕੇ ਉਹ ਆਪਣੇ ਪਤੀ ਨਾਲ ਵੀ ਝਗੜਾ ਕਰਨ ਲੱਗੀ ਪਰ ਜੇ ਇਹਦੇ ਪਿੱਛੇ ਅੰਧਵਿਸ਼ਵਾਸ ਹੈ ਤਾਂ ਸੁਖਵੀਰ ਕੌਰ ਨੇ ਮर्यादा ਨੂੰ ਵੀ ਲੰਘਿਆ ਤੇ ਬਹੁਤ ਹੋਸ਼ ਉਡਾ ਦੇਣ ਵਾਲੀ ਗੱਲ ਹੈ ਇਹ ਖਤਰੇ ਦੀ ਘੰਟੀ ਹੈ ਔਰ ਦੱਸਿਆ ਜਾ ਰਿਹਾ ਹੈ ਕਿ ਸੁਖਵੀਰ ਕੌਰ ਦਾ ਆਪਣੇ ਪਤੀ ਨਾਲ ਝਗੜਾ ਚੱਲ ਰਿਹਾ ਸੀ ਕਿਉਂਕਿ ਪਤੀ ਰੋਕਦਾ ਸੀਗਾ ਕਿ ਤੂੰ ਤਾੰਤ੍ਰਿਕਾ ਦੇ ਨਾਲ ਜਾ ਸੁਖਵੀਰ ਨੂੰ ਉਹਦਾ ਭਰਾ ਵੀ ਰੋਕਦਾ ਸੀ ਲੇਕਿਨ ਉਹਨੇ ਕਿਸੇ ਦੀ ਵੀ ਇੱਕ ਨਹੀਂ ਮੰਨੀ ਕਿਉਂਕਿ ਕੀ ਪਤਾ ਕਿਸ ਤਰੀਕੇ ਨਾਲ ਉਹਨੂੰ ਆਪਣਾ ਜਿਹੜਾ ਵਸ਼ਚ ਕੀਤਾ ਸੀ ਤਾੰਤ੍ਰਿਕ ਸੇਲੀ ਨੇ ਔਰ ਫਿਰ ਆ ਐਡਾ ਵੱਡਾ ਕਾਰਾ ਕਰ ਦਿੱਤਾ ਔਰ ਜਿਹੜੀ ਹੁਣ ਸੁਖਵੀਰ ਹੈ ਉਦੇ ਭਰਾ ਵੀ ਇਹ ਕਹਿੰਦਾ ਕਿ ਤਿੰਨ ਚਾਰ ਸਾਲ ਹੋ ਗਏ ਮੈਂ ਆਪਣੀ ਭੈਣ ਨਾਲ ਨਹੀਂ ਬੋਲਦਾ ਸੀ ਵੀ ਨੂੰ ਰੋਕਿਆ ਨਹੀਂ ਟਲੀ ਪਰ ਦੇਖੋ ਕੱਡਾ ਵੱਡਾ ਕਾਂਡ ਕਰ ਦਿੱਤਾ ਔਰ ਇਹਦੀ ਜਿਹੜੀ ਮਾਫੀ ਆ ਨਾ ਤਾਂ ਇਸ ਜਹਾਂ ਚ ਮਿਲਣੀ ਆ ਨਾ ਉਸ ਜਹਾਂ ਚ ਮਿਲਣੀ ਆ ਠੀਕ ਆ ਭਾਈ ਤੈਨੂੰ ਕੋਈ ਹਾਰਮੋਨਲ ਚੇਂजेस ਹੋਏ ਆ ਤੂੰ ਆਪਣੇ ਪਰਿਵਾਰ ਨੂੰ ਦੱਸ ਆਪਣੇ ਭੈਣਾਂ ਭਰਾਵਾਂ ਨੂੰ ਦੱਸ ਤੇ ਜਿਵੇਂ ਜ਼ਿੰਦਗੀ ਬਸਰ ਕਰਨਾ ਚਾਹਨੀ ਬਸਰ ਕਰ ਪਰ ਕਿਸਦਾ ਕਤਲ ਕਰ ਦੇਣਾ ਇਹ ਜਮਾਈ ਬਰਦਾਸ਼ਤ ਨਹੀਂ ਨਾ ਇੱਥੇ ਨਾ ਉੱਥੇ ਦੋਹੇ ਜਗ੍ਹਾ ਹੀ ਸਜ਼ਾ ਮਿਲਦੀ ਆ ਇਹਦੀ ਜਿਹੜੇ ਮੌਕੇ ਨਾਲ ਤਸਵੀਰਾਂ ਐ ਇਸ ਪੂਰੀ ਖਬਰ ਦੀਆਂ ਉਹ ਆਪਾਂ ਆਪਣੇ ਪਰਿਵਾਰਕ ਮੈਂਬਰਾਂ ਨੂੰ ਦਿਖਾ ਦਿੰਨੇ ਆ। ਭਲਾ ਜੀ ਮੈਂ ਕੀ ਕਹਿਣਾ ਚਾਹੁੰਗਾ ਕਿਵੇਂ ਘਟਨਾ ਵਾਪਰੀ ਆ ਤੁਹਾਡਾ ਕੀ ਲੱਗਦਾ ਸੀ ਜੀ ਇਹ ਮੇਰਾ ਭਰਾ ਲੱਗਦਾ ਸੀ ਮੇਰਾ ਭਰਾ ਲੱਗਦਾ ਸੀ ਜੀ ਬਲਵੀਰ ਸਿੰਘ ਜੀ ਇਹਨਾਂ ਨੂੰ ਸ਼ਸਤ ਰੱਖ ਕੇ ਹੀ ਇਹ ਇਮਰਵਾਇਆ ਗਿਆ ਜੀ ਇਹ ਮੇਰੇ ਭਝਾਈ ਦਾ ਹੱਥ ਵੀ ਐ ਤੇ ਇਹਨਾਂ ਦਾ ਵੀ ਆ ਜੀ ਕੀ ਤੇਰੇ ਭਝਾਈ ਦੇ ਤੰਤਰਿਕ ਦਾ ਕੋ ਰਿਲੇਸ਼ਨ ਸੀ ਇਹਨਾਂ ਕੀ ਸੀ ਜੀ ਇਹ ਆਉਂਦੀ ਜਾਂਦੀ ਸੀਗੀ ਤਿੰਨ ਸਾਲਾਂ ਤੋਂ ਜੀ ਰਾਤ ਨੂੰ ਆਉਂਦੀ ਸੀਗੀ ਇੱਥੇ ਰੋਜ਼ ਸਵੇਰ ਚਲੀ ਜਾਂਦੀ ਸੀਗੀ ਜਦੋਂ ਮੇਰਾ ਭਰਾ ਕੰਮ ਤੇ ਆ ਜਾਂਦਾ ਸੀਗਾ ਜੀ ਉਦੋਂ ਇਹ ਆ ਜਾਂਦੀ ਸੀਗੀ ਤੇ ਫਿਰ ਅਤਨੇ ਸ਼ਾਮ ਨੂੰ ਫੇਰ ਆ ਜਾਂਦੀ ਸੀਗੀ ਰਾਤ ਨੂੰ ਆਉਂਦੀ ਸੀਗੀ ਇਹਨਾਂ ਦੀ ਅਸਲ ਕੀ ਰਿਲੇਸ਼ਨ ਸੀ ਕੋਈ ਇਹਨਾਂ ਦੀ ਕੋਈ ਹੋਊਗਾ ਜੀ ਸੰਬੰਧ ਫੇਰ ਹੀ ਆਉਂਦੀ ਸੀਗੀ ਜੀ ਇਹ ਪਹਿਲਾਂ ਤਾਂ ਕਹਿੰਦੀ 5 ਸਾਲਾਂ ਤੋਂ ਸਾਡੇ ਪਿੱਛੇ ਲਿਆ ਸੀਗਾ ਜੀ ਦੁਬਾਰਾ ਗੱਦੀ ਗੁੱਦੀ ਦਾ ਕੰਮ ਕਰਦੇ ਚੇਲੇ ਬਣੇ ਦਾ ਜੀ ਉਦੋਂ ਬਾਅਦ ਇਹ ਆ ਕੰਮ ਕਿੰਨੇ ਕਿ ਕਿੰਨੇ ਦਿਨਾਂ ਤੋਂ ਗਾਇਬ ਚਿੱਤਰ ਭਰਾਸੇ ਦਾ ਇਹ ਗਾਇਬ ਸੀ 7 ਦਿਨਾਂ ਤੋਂ ਸਾਰੇ ਭਾਲ ਕਰੇ ਸਾਰੇ ਭਾਲ ਕਰੀਏ ਸੀ ਸਾਨੂੰ ਕਿਤੇ ਨਹੀਂ ਮਿਲਿਆ ਜੀ ਫਿਰ ਇਹਦਾ ਫੋਨ ਕਢਾਇਆ ਜੀ ਕੋਈ ਲੋਕੇਸ਼ਨ ਵਗੈਰਾ ਜੀ ਕੋਈ ਹੋਰ ਜੀ ਸਾਨੂੰ ਫਿਰ ਪਤਾ ਲੱਗਿਆ ਸੀ ਤਾਂ ਸਾਰੇ ਭਾਲ ਲੈਂਦੇ ਰਿਸਤੇ ਰਸਤੇ ਤਰਾਂ ਚੀ ਸਾਨੂੰ ਕਿਤੇ ਨਹੀਂ ਮਿਲਿਆ ਜੀ ਅਕਸ ਨੂੰ ਇੱਥੇ ਦਬਰ ਕੋ ਪਿੱਛੇ ਕਿ ਬੱਚੇ ਕਿੰਨੇ ਆ ਦੋ ਆਈ ਉਹਦੇ ਬੱਚੇ ਕੀ ਮੰਗ ਕੀ ਆ ਤੁਹਾਡੀ ਸਾਨੂੰ ਸੰਭਲਣਾ ਚਾਹੀਦਾ ਜੀ ਅਜੀ ਗਰੀਬ ਬੰਦੇ ਆ ਦੋ ਜਵਾਕ ਆਈ ਉਹਦੇ ਇਨਸਾਫ ਚਾਹੀਦਾ ਸਾਨੂੰ ਪਰ ਤੋੜੀ ਸਜ਼ਾ ਹੁੰਦੀ ਮਾਜੋਗ ਐਸਐਸਪੀ ਸਾਹਿਬ ਮਟਿੰਡਾ ਸ਼੍ਰੀਮਤੀ ਅਮਨੀਤ ਕੌਂਡਲ ਜੀ ਆਈਪੀਐਸ ਜਿਹਦੇ ਦਿਸ਼ਾ ਨਿਰਦੇਸ਼ਾਂ ਤੇ ਕ੍ਰਾਈਮ ਨੂੰ ਨਤਪਾਨ ਤੇ ਸੰਬੰਧੀ ਜਿਹੜਾ ਹੈਗਾ ਚਲਾਈ ਮੁਹਿੰਮ ਦੇ ਤਹਿਤ ਇਹ ਅੱਜ ਇੱਕ ਜਿਹੜਾ ਹੈਗਾ ਕੱਲ ਮਿਤੀ ਜਿਹੜਾ 23 11 24 ਨੂੰ ਇੱਕ ਜਿਹੜਾ ਆ ਕੇ ਵਿਅਕਤੀ ਨੇ ਜਿਹੜਾ ਪ੍ਰਲਾਦ ਸਿੰਘ ਨਾਂ ਦਾ ਹੈਗਾ ਉਹਨੇ ਇੱਕ ਬਿਆਨ ਐਸਚਓ ਤਲਵੰਡੀਬਾਸ ਦਾ ਅਰਜ ਕਰਵਾਇਆ ਸੀ ਕਿ ਉਹਦਾ ਭਰਾ ਜਿਹੜਾ ਹੈਗਾ 18 11 24 ਦਾ ਜਿਹੜਾ ਹੈਗਾ ਘਰੋਂ ਗਾਇਬ ਤੇ ਉਸ ਉਹਨਾਂ ਨੂੰ ਸ਼ੱਕ ਹੈ ਵੀ ਇਹ ਜਿਹੜਾ ਹੈਗਾ ਇਹਦੀ ਘਰ ਵਾਲੀ ਤੇ ਕੁਝ ਹੋਰ ਵਿਅਕਤੀਆਂ ਨੇ ਜਿਹੜਾ ਹੈਗਾ ਇਹਨੂੰ ਜਿਹੜਾ ਹੈਗਾ ਲਕੋਚਪੋ ਕੇ ਮਾਰ ਦੇਣ ਦੀ ਨੀਅਤ ਦੇ ਨਾਲ ਲਕੋਚਪੋ ਕੇ ਰੱਖਿਆ ਹੋਇਆ ਜਿੱਤੇ ਕਾਰਵਾਈ ਕਰਦੇ ਹੋਏ ਐਸਐਸਓ ਸਾਹਿਬ ਤਲਵੰਡੀ ਨੇ ਇੱਕ ਮੁਕੱਦਮਾ ਨੰਬਰ 210/24 ਅੰਡਰ ਸੈਕਸ਼ਨ 140 140 1 3 5 ਬੀਐਨਐਸ ਪੀਐਸ ਤਲਵੰਡੀ ਜਿਹੜਾ ਹੈਗਾ ਦਰਜ ਰਜਿਸਟਰ ਕੀਤਾ ਸੀ ਜਿਹਦੇ ਤੇ ਫਿਰ ਇਹਨਾਂ ਨੇ ਅਗੇ ਕਾਰਵਾਈ ਕਰਦੇ ਹੋਏ ਬਹੁਤ ਘੱਟ ਸਮੇਂ ਦੇ ਵਿੱਚ ਇਨਵੈਸਟੀਗੇਸ਼ਨ ਕਰਦੇ ਹੋਏ ਜਿਹੜਾ ਤਕਨੀਕੀ ਜਿਹੜਾ ਹੈਗਾ ਸਹਾਰਾ ਲੈ ਕੇ ਜਿਹੜਾ ਹੈਗਾ ਟੈਕਨੀਕ ਦਾ ਤੇ ਉਸ ਤੋਂ ਇਲਾਵਾ ਆਪਣੇ ਇਹਨਾਂ ਨੇ ਹਿਊਮਨ ਸਰਸੀਸ ਵਗੈਰਾ ਲਗਾਏ ਤੇ ਉਸ ਤੋਂ ਬਾਅਦ ਜਿਹੜਾ ਇਹਨਾਂ ਨੇ ਜਾ ਕੇ ਉਹਦੇ ਸਬੰਚੇ ਇਹ ਪਤਾ ਕੀਤਾ ਜਿਹੜਾ ਉਹਦੇ ਵਿੱਚ ਪਤਾ ਲੱਗਿਆ ਵੀ ਇਹ ਬੰਦਾ ਜਿਹੜਾ ਹੈਗਾ ਵੀ ਇਹਦੀ ਜਿਹੜੀ ਹੈਗੀ ਹੈ ਘਰ ਵਾਲੀ ਸੁਖਵੀਰ ਕੌਰ ਵਾਈਫ ਆਫ ਬਲਵੀਰ ਸਿੰਘ ਮੇਤਕ ਤੇ ਇਹਦੀ ਇੱਕ ਜਿਹੜੀ ਹੈਗੀ ਹੈ ਇਹਦੀ ਵਾਈਫ ਦੀ ਸਹੇਲੀ ਹੈਗੀ ਹੈ ਐ ਗੁਰਪ੍ਰੀਤ ਕੌਰ ਵਾਈਫ ਆਫ ਕੁਲਵਿੰਦਰ ਸਿੰਘ ਇਹਨਾਂ ਨੇ ਆਪਸ ਵਿੱਚ ਹਮ مشਵਰਾ ਹੋ ਕੇ ਜਿਹੜਾ ਹੈਗਾ ਵੀ ਇਹਨੂੰ ਜਿਹੜਾ ਹੈਗਾ ਉਹ ਮਾਰ ਦਿੱਤਾ ਤੇ ਮਾਰ ਕੇ ਤੇ ਆਪਣੇ ਬਾਕੀ ਸਾਥੀਆਂ ਕੁਲਵਿੰਦਰ ਸਿੰਘ son ਆਫ ਭੰਗਾ ਸਿੰਘ ਵਾਸੀ ਨਰੰਗ ਜਿਹੜਾ ਇਹਦਾ ਪਤੀ ਲੱਗਦਾ ਗੁਰਪ੍ਰੀਤ ਕੌਰ ਦਾ ਇਹ ਲੀਲਾ ਸਿੰਘ son of ਤੇਜ ਸਿੰਘ ਵਾਸੀ ਘਾਟਵਾਲੀ ਇਹ ਦਾ ਪਿਤਾ ਲੱਗਦਾ ਤੇ ਇੱਕ ਇਹਦੀ ਮਾਸੀ ਸੀਗੀ ਗੁਰਪ੍ਰੀਤ ਕੌਰ ਦੀ ਵੀਰਪਾਲ ਕੌਰ ਹਰਵਿੰਦਰ ਵਾਈਫ ਆਫ ਹਰਵਿੰਦਰ ਸਿੰਘ ਰੈਜ਼ੀਡੈਂਟ ਆਫ ਘਾਟਵਾਲੀ ਫਿਰ ਇਹਨਾਂ ਦੇ ਨਾਲ ਲੈ ਕੇ ਇਹਨਾਂ ਨੂੰ ਆਪਸ ਵਿੱਚ ਹਮਮਸ਼ਵਰਾ ਹੋ ਕੇ ਇਹਨਾਂ ਨੇ ਇੱਥੇ ਗੱਡਾ ਪਟਕੇ ਇਹਨੂੰ ਜਿਹੜਾ ਹੈਗਾ ਉਹ ਉੱਥੇ ਦਬਾਤਾ ਜਿਹਦੇ ਅਸੀਂ ਇਹਦੇ ਚ ਡੈੱਡ ਬੋਡੀ ਅੱਜ ਰਿਕਵਰ ਕੀਤੀ ਆ ਤੇ 103 ਬੀਐਨਐਸ ਦਾ ਇਹਦੇ ਵਿੱਚ ਵਾਧਾ ਕੀਤਾ ਹੈ ਇਹਦੇ ਵਿੱਚ ਦੋ ਦੋਸ਼ਨਾ ਜਿਹੜੀਆਂ ਹੈਗੀਆਂ ਗੁਰਪ੍ਰੀਤ ਕੌਰ ਵਾਈਫ ਆਫ ਕੁਲਵਿੰਦਰ ਸਿੰਘ ਨਰ ਵਸੀਰ ਨਰੰਗ ਹਾਲ ਘਾਟਵਾਲੀ ਤੇ ਇੱਕ ਇਹਦੀ ਮ੍ਰਿਤਕ ਦੀ ਘਰ ਵਾਲੀ ਸੁਖਵੀਰ ਕੌਰ ਇਹ ਦੋਨਾਂ ਨੂੰ ਜਿਹੜਾ ਹੈਗਾ ਅਰੈਸਟ ਕਰ ਲਿਆ ਤੇ ਬਾਕੀ ਦੋਸ਼ੀਆਂ ਦੀ ਜਿਹੜੀ ਹੈਗੀ ਹੈ ਉਹ ਪਾਲ ਜਾਰੀ ਹੈ। ਨਹੀਂ ਇਹ ਤੁਸੀਂ ਕਹੇ ਫੁੱਟ ਡੂੰਘਾ ਦੱਬਿਆ ਸੀ ਤੁਸੀਂ ਗੱਡਾ ਪ੍ਰਸਾਸਨਿਕ ਕਰਵਾਇਆ ਕਿੰਨਾ thora patta ਹੋਇਆ ਸੀਗਾ ਇਹ ਨੀਅਰ ਬਾਊਟ ਦੇਖੋ 6 ਤੋਂ 7 ਫੁੱਟ ਦੇ ਤੱਕ ਜਿਹੜਾ ਹੈਗਾ ਇਹ ਡੂੰਘਾ ਸੀਗਾ ਜਿਹੜਾ ਜਿਹਦੇ ਵਿੱਚ ਇਹਨਾਂ ਨੇ ਪੱਲੀ ਦੇ ਵਿੱਚ ਇੱਕ ਲੁਭੇਟ ਕੇ ਇਹਨੂੰ ਜਿਹੜਾ ਹੈਗਾ ਲਿਆਂਦਾ ਪਿਆ ਹੋਇਆ ਸੀ ਸਰ ਇਹ ਰਾਤ ਸਮੇ ਹੋਇਆ ਕੰਮ ਥਾ ਕਿਉਂਕਿ ਇਹ ਪਿੰਡ ਦੇ ਵਿਚਕਾਰ ਹੈ ਲੱਗਦਾ ਸਾਨੂੰ ਦਿਨੇ ਹੋਇਆ ਥਾ ਰਾਤ ਨੂੰ ਹੋਇਆ ਇਹ ਕੰਮ ਇਹਦੇ ਬਾਰੇ ਹੱਲੇ ਦੇਖੋ ਸਰਸਰੀ ਪਹਿਲੀ ਇਨਵੈਸਟੀਗੇਸ਼ਨ ਕੀਤੀ ਗਈ ਹੈ ਤੇ ਬਾਕੀ ਇਨਵੈਸਟੀਗੇਸ਼ਨ ਜਿਹੜੀ ਹੈਗੀ ਹੈ ਇਹਨੂੰ ਪੁੱਛਿਸ਼ ਕਰਾਂਗੇ ਕਿ ਕਿਸ ਟਾਈਮ ਕਿਸ ਤਰ੍ਹਾਂ ਇਹ ਜਿਹੜਾ ਹੈਗਾ ਕਿਸ ਟਾਈਮ ਅਮਲ ਵਿੱਚ ਲਿਆਂਦਾ ਜਿਹੜਾ ਹੈਗਾ ਮੋਢਲੀ ਪੁੱਛਗੇ ਇਸ ਦਰਾਨ ਕੀ ਮੰਨਿਆ ਇਹਨਾਂ ਨੇ ਜੀ ਤੁਸੀਂ ਮੋਢਲੀ ਪੁੱਛਗੇ ਇਸ ਦਰਾਨੇ ਇਹ ਹੀ ਮੰਨਿਆ ਹੈਗਾ ਕਿ ਇਹ ਜਿਹੜਾ ਅਮ੍ਰਿਤਕ ਹੈਗਾ ਬਲਬੀਰ ਸਿੰਘ ਇਨੂੰ ਇਹਨੇ ਗੁਰਪ੍ਰੀਤ ਕੌਰ ਨੇ ਦੱਸਿਆ ਹੈਗਾ ਵੀ ਇਹਨੂੰ ਇਹਨੇ ਆਪਣੇ ਸਰਕਾਰ ਬੁਲਾ ਲਿਆ ਘਰ ਬੁਲਾ ਕੇ ਤੇ ਇਹਦੇ ਸਿਰ ਵਿੱਚ ਪਹਿਲਾਂ ਘੋਟਨਾ ਮਾਰਿਆ ਤੇ ਉਸ ਤੋਂ ਬਾਅਦ ਜਿਹੜਾ ਹੈਗਾ ਇਹਦੇ ਜਦੋਂ ਇਹ ਡਿੱਗ ਪਿਆ ਮੇਹੂਸ਼ ਹੋ ਗਿਆ ਤੇ ਇਹਨੂੰ ਜਿਹੜਾ ਹੈ ਦਸਤਰਾ ਨਾਲ ਵੱਢ ਕੇ ਤੇ ਆਪਣੀ ਜਿਹੜੀ ਹੈਗੀ ਐ ਇਹਦੀ ਘਰ ਵਾਲੀ ਸੁਖਵੀਰ ਕੌਰ ਹੈਗੀ ਆ ਉਹ ਵੀ ਇਹਦੀ ਪੂਰੀ ਇਸਲਾਹ ਦੇ ਵਿੱਚ ਰਜ਼ਾਮੰਦ ਸੀਗੀ ਤੇ ਉਹ ਵੀ ਇਹਨੂੰ ਕਹਿੰਦੀ ਸੀਗੀ ਵੀ ਇਹਨੂੰ ਆਪਾਂ ਜਿਹੜਾ ਹੈਗਾ ਮਕਾਣਾ ਹੈਗਾ ਉਸ ਤੋਂ ਬਾਅਦ ਜਿਹੜਾ ਹੈਗਾ ਇਹਨਾਂ ਨੇ ਆਪਣੇ ਬਾਕੀ ਸਾਥੀਆਂ ਦੇ ਨਾਲ ਮਿਲ ਕੇ ਉਹਨੂੰ ਜਿਹੜਾ ਹੈਗਾ ਘੱਟਾ ਦਾ ਬਕੀ ਜਿਹੜਾ ਹੈਗਾ ਕੱਟ ਕੇ ਉਹ ਦਵਾਤ ਰੰਜਿਸ਼ ਕੀ ਸੀ ਸਰ ਰੰਜਿਸ਼ ਨੀਰੇ ਵਿੱਚ ਜਿਹੜਾ ਹੈਗਾ ਕੁਝ ਜੋ ਮੁੱਢਲੀ ਤਫ਼ਤੀਸ਼ ਸਾਨੂੰ ਪਤਾ ਲੱਗਿਆ ਵੀ ਇਹ ਦੋਨੋਂ ਜਿਹੜੀ ਗੁਰਪ੍ਰੀਤ ਕੌਰ ਹੈਗੀ ਐ ਤੇ ਇੱਕ ਸੁਖਵੀਰ ਕੌਰ ਇਹਨਾਂ ਦਾ ਆਪਸ ਵਿੱਚ ਗਹਿਰਾ ਸਬੰਧ ਸੀਗਾ ਇਹ ਸੇਧੀਆਂ ਸੀਗੀਆਂ ਬਹੁਤ ਗੋੜੀਆਂ ਤੇ ਉਹਦੇ ਸਬੰਧ ਚ ਉਹ ਇਹਨੂੰ ਰੋਕਦਾ ਸੀਗਾ ਇਹਦੇ ਕੋਲ ਜਾਣ ਤੋਂ ਤੇ ਜਿਹਦੇ ਕਰਕੇ ਇਹਨਾਂ ਨੇ ਫਿਰ ਉਹਦੇ ਤੋਂ ਖਫਾ ਹੋ ਕੇ ਉਹਨਾਂ ਨੇ ਸਲਾਹ ਬਣਾਈ ਇਸੇ ਲਾਭ ਨਾਲ ਕਿ ਉਹਦਾ ਜਿਹੜਾ ਹੈਗਾ ਤਤਲ ਨੂੰ ਅੰਜਾਮ ਦੇਤਾ। ਇਹ ਚੇਲਪਣੇ ਦਾ ਕੰਮ ਕਰਦੀ ਜਿਹੜੀ ਇਹ ਗੁਰਪ੍ਰੀਤ ਹਾਂ ਇਹ ਪਤਾ ਲੱਗਿਆ ਵੀ ਇਹ ਕਾਰਪ੍ਰੀਤ ਕਾਰ ਜਿਹੜੀ ਹੈ ਪੁਛਾਂ ਪਛਾਂ ਦਾ ਕੰਮ ਕਰਦੀ ਹੈ ਪਿੰਡ ਗਾਠ ਵਾਲੀ ਵਿਖੇ। ਇਹਦੇ ਵਿੱਚ ਅਗਲੀ ਜਿਹੜੀ ਹੈਗੀ ਇਹਨੂੰ ਬਾਕੀ ਵੀ ਪੁਛਕਿਛ ਕਰਾਂਗੇ ਤੇ ਇਹਦੇ ਵਿੱਚ ਜਿਹੜੇ ਬਾਕੀ ਕੋਈ ਹੋਰ ਜੇ ਕਿਸੇ ਦੀ ਵੀ ਸ਼ਮੂਲੀਅਤ ਕੋਈ ਪਾਈ ਜਾਂਦੀ ਹੈਗੀ ਆ ਉਹਨੂੰ ਵੀ ਸ਼ਕਤੀ ਨਾਲ ਜਿਹੜਾ ਹੈਗਾ ਟਰੇਸ ਕਰਕੇ ਤੇ ਸਲੱਖਾਂ ਦੇ ਵਿੱਚ ਜਿਹੜਾ ਹੈਗਾ ਵੀ ਜੇ